ਹਾਂਜੀ ਸਰ, ਕੀ ਨਾਮ ਹੈ, ਕੀ ਪੋਸਟ ਆ?
Inspector Manjeet Singh, incharge city traffic Bathinda ਜੀ।
ਅੱਜ ਜਿਹੜਾ ਧੋਬੀ ਬਾਜ਼ਾਰ 'ਚ ਪਤਾ ਲੱਗਿਆ ਸੀ ਕਿ ਜਾਮ ਕਾਫੀ ਲੱਗ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਇਹ ਕੁਛ ਨਹੀਂ, ਤਿਉਹਾਰਾਂ ਦੇ ਦਿਨ ਹੈ ਜੀ। ਰੱਖੜੀ ਦਾ ਤਿਉਹਾਰ ਹੋਣ ਕਰਕੇ ਲੋਕਾਂ ਦੀ ਆਮਦ ਰਫਤ ਕਾਫੀ ਹੈ, ਲੋਕ ਜ਼ਿਆਦਾ ਆ ਰਹੇ ਹੈ। ਉਦੋਂ ਇੱਕਦਮ ਬਾਰਿਸ਼ ਸ਼ੁਰੂ ਹੋ ਗਈ, ਇਸ ਕਰਕੇ ਥੋੜ੍ਹਾ ਲੱਗਿਆ ਵੀ ਇੱਕ ਜਾਮ ਹੈ। ਪ੍ਰੋਪਰ 1-2 ਮਿੰਟ ਜਾਮ ਲੱਗਿਆ, ਉਹ ਖਿਲਾ ਦਿੱਤਾ ਗਿਆ ਸੀ ਜਾਮ ਉਦੋਂ ਹੀ। ਬਾਕੀ ਹੁਣ ਬਿਲਕੁਲ ਸਮੂਥਲੀ ਚੱਲ ਰਹੀ ਹੈ ਟ੍ਰੈਫਿਕ, ਹੁਣ ਕੋਈ ਦਿੱਕਤ ਨਹੀਂ ਹੈ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਤੁਹਾਡੀ
ਪਬਲਿਕ ਨੂੰ ਇਹੀ ਵੀ ਆ, ਜਦੋਂ ਬਾਜ਼ਾਰ ਚ ਆਉਂਦੇ ਆ ਜੀ, ਆਪਣੀ ਗੱਡੀ ਸਾਈਡ ਤੇ ਪ੍ਰੋਪਰ ਤਰੀਕੇ ਨਾਲ ਪਾਰਕ ਕਰਨ, ਤਾਂ ਜੋ ਲੋਕਾਂ 'ਚ ਜਿਹੜਾ ਲੋਕਾਂ ਆਵਾਜਾਈ 'ਚ ਕੋਈ ਵਿਘਨ ਨਾ ਪਵੇ ਤੇ ਟ੍ਰੈਫਿਕ ਜਾਮ ਨਾ ਹੋਵੇ।
ਲੱਗਦਾ ਵੀ ਉਹ ਬੈਨ ਕਰਕੇ ਹੁਣ ਟ੍ਰੈਫਿਕ ਕਾਫੀ ਜ਼ਿਆਦਾ ਹੋ ਗਿਆ ਨਾ, ਆਵਾਜਾਈ ਕਾਫੀ ਵੱਧ ਗਈ ਹੈ।
ਨਹੀਂ, ਉਹ ਤਿਉਹਾਰਾਂ ਕਰਕੇ ਆਏ ਸਾਲ ਹੀ ਹੋ ਜਾਂਦੀ ਹੈ ਜੀ। ਤਿਉਹਾਰਾਂ ਕਰਕੇ ਆਮਦ ਰਫਤ ਲੋਕਾਂ ਦੀ ਜ਼ਿਆਦਾ ਹੁੰਦੀ ਹੈ ਬਾਜ਼ਾਰਾਂ 'ਚ, ਰਸ਼ ਤਾਂ ਹੋਏਗਾ ਹੋਏਗਾ ਅਸਲ।
ਜਿਵੇਂ ਪਾਰਕਿੰਗ ਬੰਦ ਹੋਣ ਕਾਰਨ ਇਹਨਾਂ ਦਾ ਕੋਈ ਫਰਕ ਨਹੀਂ ਪਿਆ?
ਨਹੀਂ, ਪਾਰਕਿੰਗ ਦਾ ਨਹੀਂ, ਕਿ ਪਾਰਕਿੰਗ ਤਾਂ ਹੋਏ ਆਪਣੇ ਚਾਲੂ ਹੈ, ਵਿੱਚ ਪਾਰਕ ਕਰੇ, ਬੰਦ ਨਹੀਂ ਹੈ ਪਾਰਕਿੰਗ।
ਨਹੀਂ, ਜਿਵੇਂ ਕਿ ਟੋ ਕਰਨ ਉਹ ਹਟਾਤੇ ਹੈਗੇ ਇਸ ਕਰਕੇ।
ਨਹੀਂ, ਗੱਡੀਆਂ ਟੋ ਵਾਲੀਆਂ ਤਾਂ ਸਾਡੇ ਹਜੇ ਹੈ ਨਹੀਂ ਕੋਈ ਇਸ ਤਰ੍ਹਾਂ ਦੀ ਲੱਗੀ ਹੋਈ ਵੀ ਟੋ ਕਰਨੀ ਪਵੇ ਕੋਈ। ਹਾਲੇ ਫਿਲਹਾਲ ਤਾਂ ਬਾਜ਼ਾਰ 'ਚ ਕੋਈ ਦਿਸ ਨਹੀਂ ਰਹੀ।